ਮੈਂ ਸਾਰੇ ਨੂੰ ਕਿੱਥੋਂ।
ਕੁੜੇ ਸਰਬੀਏ।
ਹਾਂ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕੀ ਕਰਦੀ ਸੀ?
ਹਾਂਜੀ ਮਾਸੀ। ਕੁਛ ਨਹੀਂ ਮਾਸੀ, ਲੋਕਾਂ ਦਾ ਜਿਹੜਾ ਲੈਣ ਦੇਣ ਆ ਟੋਕੀ ਜਾਂਦੇ ਨੇ।
ਹੂੰ।
ਹੁਣ ਸੋਚੀ ਜਾਂਦੀ ਆ ਵੀ ਕਿੱਥੋਂ ਦੇ ਮੈਂ ਕੋਈ ਕੰਮ ਕੁੰਮ ਲੱਗ ਜਾ।
ਪੁੱਤ, ਇਹ ਤਾਂ ਤੇਰੀ ਜਾਨ ਵੱਢ ਵੱਢ ਖਾਣਗੇ ਲੋਕ ਤਾਂ। ਹੁਣ ਤਾਂ ਤੈਨੂੰ ਬਾਹਲਾ ਹੀ ਤੰਗ ਕਰਿਆ ਕਰਨਗੇ ਵੀ ਕੱਲੀ ਆ, ਇੱਜ਼ਤਾਂ ਨੂੰ ਵੀ ਤੱਕਣਗੇ। ਬਹੁਤ ਲੋਕ ਬੇਸ਼ਰਮ ਹੈਗੇ। ਤੈਨੂੰ ਮੈਂ ਤਾਂ ਅਗਲੇ ਐ ਨਹੀਂ ਸੋਚਦੇ ਵੀ ਇਹ ਤੇ ਵਕਤ ਪਿਆਗਾ।
ਕੀ
ਠੀਕ ਹੈ, ਮੈਂ ਤਾਂ ਇਹ ਕਹਿੰਦੀ ਆ ਪੁੱਤ, ਤੂੰ ਸਿਆਣੀ ਬਣ, ਤੂੰ ਆਪਦਾ ਹੋਰ ਵਿਆਹ ਕਰਾ ਲੈ।
ਇਹ ਤਾਂ ਹੈ। ਮਾਸੀ, ਇਹੋ ਜਿਹੀਆਂ ਗੱਲਾਂ ਨਾ ਕਰੋ।
ਨਹੀਂ ਕਮਲਗੇ, ਤੇਰੀ ਇੱਜ਼ਤ ਰਹਿ ਜੂ, ਤੇਰੇ ਸਿਰ ਤੇ ਹੱਥ ਹੋਊ ਅਗਲੇ ਦਾ, ਕਿਸੇ ਦੀ ਹਿੰਮਤ ਨਹੀਂ ਵੀ ਤੇਰੇ ਬੰਨ ਝਾਕ ਜੂ। ਤੇਰੇ ਤੇ ਰੱਬ ਨੇ ਵਕਤ ਪਾਇਆ, ਤੂੰ ਕਿਹੜਾ ਸ਼ੌਂਕ ਨਾਲ ਕਰਵਾਉਣੀ ਆ ਦੂਜਾ ਵਿਆਹ?
ਨਹੀਂ ਮਾਸੀ। ਨਹੀਂ ਨਹੀਂ ਮਾਸੀ, ਉਹ ਮੈਨੂੰ ਇੰਨਾ ਪਿਆਰ ਕਰਦਾ ਸੀ, ਮੈਂ ਨਹੀਂ ਉਹਨੂੰ ਭੁੱਲ ਸਕਦੀ। ਨਾਲੇ ਉਹ ਤੋਂ ਬਿਨਾਂ ਮੈਂ।
ਕਮਲਗੇ, ਤੇਰੀ ਮਾਸੀ ਕੋਈ ਝੂਠ ਥੋੜੀ ਬੋਲਦੀ ਐ, ਝੂਠ ਥੋੜੀ ਕਹੀ ਜਾਂਦੀ ਐ। ਤੈਨੂੰ ਮੈਂ ਕਹਿੰਦੀ ਆ ਪੁੱਤੋ, ਜੇ ਆਪਣੀ ਵਧੀਆ ਬਣਦੀ ਆਂਢ ਗੁਆਂਢ ਚ ਤਾਂ ਕਹਿੰਦੀ ਆ ਤੇਰੀ, ਠੀਕ ਐ? ਤੂੰ ਮੇਰੇ ਤੇ ਮਾਨ ਕਰਦੀ ਐ, ਮਾਂ ਤਰ੍ਹਾਂ ਸਮਝਦੀ ਐ, ਤਾਈ ਨਹੀਂ ਕਹਿੰਦੀ, ਮਾਸੀ ਕਹਿੰਦੀ ਐ, ਹੈਂ?
ਮਾਸੀ ਹੁੰਦੀ ਹੈ ਮਾਵਾਂ ਵਰਗੀ, ਮੈਂ ਤਾਂ ਹੀ ਤਾਈ ਨਹੀਂ ਕਹਿੰਦੀ ਤੈਨੂੰ, ਤਾਂ ਹੀ ਮੈਂ ਕਹਿੰਦੀ।
ਤੈਨੂੰ ਮਾਂ ਬਣ ਕੇ ਗੱਲ ਸਮਝਾਉਣੀ ਐ। ਇਹ ਗੱਲ ਨਾ ਚੁੰਨੀ ਦੇ ਪ- ਪੱਲੇ ਬੰਨ ਲੈ ਜਿਹੜੀ ਮੈਂ ਕਹਤੀ। ਪੁੱਤ, ਕਰਾ ਲੈ ਦੂਜਾ ਵਿਆਹ, ਚੰਗੀ ਰਹੇਗੀ। ਸੱਚੀ ਮੇਰਾ ਤਾਂ ਮਨ ਬਹੁਤ ਔਖਾ ਹੁੰਦਾ ਤੈਨੂੰ ਦੇਖ ਕੇ। ਟਾਈਮ ਜਿਹਾ ਕੱਢ ਕੇ ਆਈਆਂ ਇਸੇ ਵਾਸਤੇ ਵੀ ਤੇ ਤੈਨੂੰ ਸਮਝਾਇਆ ਮਾਂ, ਕਰਾ ਲੈ ਪੁੱਤ, ਵਧੀਆ ਬੰਦੇ ਨਾ ਵਿੱਚ।
ਚਲ ਕੋਈ ਨਾ ਮਾਸੀ, ਫਿਰ ਮੈਂ ਦੇਖਦੀ ਹੈਗੀ, ਸੋਚਦੀ ਹੈਗੀ ਕੀ ਕਰਨਾ ਚਾਹੀਦਾ।
ਹਾਂ, ਦੇਖਣਾ ਕੀ ਆ ਪੁੱਤ, ਬਸ ਮਨ ਬਣਾ ਹੀ ਲੈ, ਠੀਕ ਹੈ? ਆਪੀ ਅਗਲਾ ਸਾਰਾ ਕੁਝ ਲਿਆਊ, ਇੰਨਾ ਤੇਰੇ ਸਿਰ ਕਰਜ਼ਾ ਆਪੀ ਦੇਊਗਾ ਅਗਲਾ, ਠੀਕ ਹੈ?
ਠੀਕ ਹੈ।
ਕਿੱਥੇ ਤੂੰ ਕੰਮ ਕਰੇਂਗੀ? ਇੱਕ ਦੇ ਕਰਕੇ ਤਾਰ ਦੇਂਗੀ, ਇੰਨਾ ਦਾ ਕਰਜ਼ਾ ਚੜਿਆ ਪਿਆ ਸਿਰ। ਠੀਕ ਹੈ?
ਠੀਕ ਹੈ।
ਹਾਂ, ਤੇ ਚੱਲ ਚੰਗਾ ਪੁੱਤ, ਧਿਆਨ ਰੱਖੀ ਆਪਦਾ। ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੀ।
ਠੀਕ ਹੈ ਮਾਸੀ।
ਤੇ ਜੇ ਕਿਸੇ ਵੀ ਤਕਲੀਫ ਚ ਹੋਵੇਂ, ਬਸ ਕਹਿ ਤੂੰ ਮੈਨੂੰ ਸੁਨੇਹਾ ਕਰ ਲਈ।
ਠੀਕ।
ਚੰਗਾ?
ਚੰਗਾ।
ਚੰਗਾ ਪੁੱਤ, ਮੈਂ ਚੱਲਦੀ ਹਾਂ ਹੁਣ।
ਤਾਈ, ਚਾਹ।
ਚਾਹ ਨਹੀਂ ਪੀਂਦੀ ਪੁੱਤ, ਹੁਣ ਮੇਰਾ ਮਨ ਨਹੀਂ ਕਰਦਾ ਚਾਹ ਪੀਣ ਨੂੰ। ਕੀ ਕਰਾਂ, ਤੇਰਾ ਦੁੱਖ ਦੇਖ ਕੇ ਤਾਂ ਸੱਚੀ ਲੈ ਮੈਂ ਅੱਧੀ ਹੋ ਜਾਂਦੀ ਹਾਂ। ਹਾਂ, ਚੱਲ ਕੋਈ ਨਾ ਪੁੱਤ, ਹੌਸਲਾ ਰੱਖ, ਤੇਰੀ ਮਾਸੀ ਤੇਰੇ ਨਾਲ ਹੈ। ਚੰਗਾ ਪੁੱਤ, ਫੇਰ ਮਾਰੂੰਗੀ ਗੇੜਾ।
ਚੰਗਾ ਮਾਸੀ। ਕੀ ਕਰਾਂ ਰੱਬਾ, ਮਾਸੀ ਕਹਿ ਤਾਂ ਸਹੀ ਰਹੀ ਆ, ਕੱਲੀ ਏਡੀ ਜ਼ਿੰਦਗੀ ਮੈਂ ਮੈਂ ਕਿਵੇਂ ਕੱਢੂੰਗੀ, ਕਿਵੇਂ ਲੋਕਾਂ ਦਾ ਮੂੰਹ ਫੜੂੰਗੀ। ਚਲ ਦੇਖਦੇ ਹਾਂ ਜੋ ਕਰਮਾਂ 'ਚ ਲਿਖਿਆ ਹੋਇਆ।
ਚ ਪਾ ਦਾਂ ਪਾਣੀ।
ਆ ਤੇਰੀ ਮਾਸੀ ਕੀ ਕੰਮ ਆਈ ਸੀ?
ਉਹ ਤਾਂ ਮਾਸੀ ਤਾਂ ਐਂ ਕਹਿੰਦੀ ਸੀਗੀ ਵੀ ਅਹ ਤੂੰ ਵਿਆਹ ਕਰਾ ਲਾ।
ਕਿਉਂ, ਦੂਜਾ ਵਿਆਹ ਕਰਾਉਣ ਨੂੰ ਅਸੀਂ ਮਰ ਗਏ?
ਨਹੀਂ, ਉਹ ਐਂ ਕਹਿੰਦੀ ਸੀ ਵੀ ਤੂੰ ਕਿਵੇਂ ਲੋਕਾਂ ਦਾ ਦੇਣ ਲੈਣ ਕਰੇਂਗੀ, ਲੋਕ ਸਾਰੇ ਟੋਕਦੇ ਆ ਤੈਨੂੰ, ਤੇ ਸਾਰੀ ਜ਼ਿੰਦਗੀ ਤੂੰ ਕਿਵੇਂ ਲੰਘਾਏਂਗੀ ਐਂ। ਐਂ ਕਹਿੰਦੀ
ਉਹਨੂੰ ਕਹਦੇ ਹੈਗੇ ਨੇ, ਕਹਦੇ ਮੇਰਾ ਸਰੀਕਾ ਤਾਂ ਹੈਗਾ।
ਕਿਹਾ ਤੀ ਮੈਂ ਮਾਸੀ ਨੂੰ।
ਮੇਰੀ ਗੱਲ ਸੁਣ, ਦੁਬਾਰੇ ਵਿਆਹ ਕਰਾਉਣ ਦੀ ਗੱਲ ਨਾ ਕਰ ਲਈ। ਅਸੀਂ ਸਾਰਾ ਕੁਝ ਦਵਾਂਗੇ ਤੈਨੂੰ, ਇੱਥੇ ਹੀ ਰਹਿ।
ਠੀਕ ਹੈ, ਕੋਈ ਗੱਲ ਨਹੀਂ।
ਨਾਲੇ ਸੋਚੀ ਵੀ ਨਾ ਕਿ ਮੈਂ ਦੂਜਾ ਵਿਆਹ ਕਰਾ ਲੂੰਗੀ। ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਮੈਨੂੰ ਦੱਸ ਦੀ, ਮੈਂ ਲਿਆ ਕੇ ਦੇਊਂਗਾ।
ਚੰਗਾ।
ਠੀਕ ਹੈ?
ਠੀਕ ਹੈ।
ਕੀ ਹੋ ਗਿਆ? ਰੋਂਦੀ ਕਾਹਤੋਂ ਪਈ ਆਂ?
ਕੁਛ ਨਹੀਂ, ਰੋਨੀ ਆਪਦੇ ਕਰਮਾਂ ਨੂੰ। ਇੱਕ ਤਾਂ ਰੱਬ ਨੇ ਮੈਨੂੰ ਕੱਲਾ ਕਰਤਾ, ਮੇਰਾ ਘਰ ਵਾਲਾ ਖੋਹ ਲਿਆ, ਮੇਰੇ ਸਿਰ ਦਾ ਸਾਈਂ, ਉੱਤੋਂ ਮੈਨੂੰ ਲੋਕ ਤੰਗ ਕਰਦੇ ਨੇ, ਤੇ ਜੇ ਘਰੇ ਰਹਿੰਦੇ ਆ ਕੱਲੀ ਨੂੰ ਦੇਖ ਕੇ ਜੇਠ ਦਾ ਜਦੋਂ ਵੀ ਜੀ ਕਰਦਾ ਉੱਥੇ ਆ ਕੇ ਖੜ ਜਾਂਦਾ ਗਾ ਤੇ ਉੱਥੇ ਮੈਨੂੰ ਗੱਲਾਂ ਲੱਗ ਜਾਂਦਾ ਕਰਨ।
ਦੇਖ, ਜੋ ਪਰਮਾਤਮਾ ਦੀ ਮਰਜ਼ੀ ਸੀ ਉਹ ਤਾਂ ਹੋਣਾ ਹੀ ਸੀਗਾ। ਨਾਲੇ ਤੈਨੂੰ ਕਿੰਨੀ ਵਾਰੀ ਤਾਂ ਕਿਹਾ ਹੈ ਕਿ ਇੱਥੇ ਰਹਿ ਕੇ ਕਰਨਾ ਕੀ ਆ, ਜੇ ਕੋਈ ਬੱਚਾ ਹੋਵੇ ਉਹਦੇ ਸਿਰ ਤੇ ਤਾਂ ਤੂੰ ਜ਼ਿੰਦਗੀ ਕੱਟ ਲੈ। ਕੱਲੀ ਕਹਿ ਤੂੰ ਹੈਗੀ ਆ, ਤੇ ਇਹਨਾਂ ਦਾ ਕੀ ਆ? ਇਹ ਤਾਂ ਨਾ ਕੱਲੀ ਜਨਾਨੀ ਨੂੰ ਤਾਂ ਜੀਣ ਹੀ ਨਹੀਂ ਦਿੰਦੇ ਲੋਕ ਤਾਂ। ਚੰਗੀ ਰਵੇਂਗੀ, ਹਜੇ ਵੀ ਤੇਰੇ ਕੋਲ ਟਾਈਮ ਆ, ਟਾਈਮ ਸਾਂਭ ਲੈ। ਤੂੰ ਚੱਲ ਜਾ ਇੱਥੋਂ, ਆਪਦਾ ਵਿਆਹ ਕਰਾ, ਘਰ ਬਸਾ। ਨਾਲੇ ਤੇਰੀ ਉਮਰ ਵੀ ਕੀ ਆ ਹਜੇ।
ਜਾਵਾਂ ਕਿੱਥੇ, ਕਿਹਦੇ ਕੋਲੇ ਜਾਵਾਂ ਮੈਂ?
ਤੇਰੇ ਪੇਕਿਆਂ 'ਚ ਕੋਈ ਨਹੀਂ ਹੈਗਾ? ਭਰਾ ਭਰਜਾਈ ਤਾਂ ਹੋਣਗੇ ਹੀ।
ਕੋਈ ਵੀ ਨਹੀਂ ਹੈਗਾ ਪੇਕਿਆਂ 'ਚ।
ਜਦੋਂ ਆਪਦਾ ਬੰਦਾ ਹੀ ਨਾ ਨਾ ਹੋਵੇ ਤਾਂ ਸਾਰੇ ਰਿਸ਼ਤੇ ਹੀ ਮੁੱਕ ਜਾਂਦੇ ਨੇ। ਚੱਲ ਕੋਈ ਗੱਲ ਨਹੀਂ, ਤੂੰ ਦਿਲ ਹੌਲਾ ਨਾ ਕਰ। ਮੇਰੀ ਗੱਲ ਸੁਣ, ਮੇਰੀ ਨਿਗਾਹ 'ਚ ਕੋਈ ਮੁੰਡਾ ਹੈਗਾ, ਉਹਦੀ ਵੀ ਘਰ ਵਾਲੀ ਵਿਚਾਰੀ ਮੁੱਕ ਚੁੱਕੀ ਆ, ਉਹ ਇਕੱਲਾ ਹੀ ਆ, ਉਹਦੇ ਗਾਹਾਂ ਦੋ ਜਵਾਕ ਨੇ। ਜੇ ਤੂੰ ਦੇਖ ਲਾ, ਤੈਨੂੰ ਮਨਜ਼ੂਰ ਹੋਵੇ ਤਾਂ ਮੈਂ ਉਹਦੇ ਨਾਲ ਗੱਲ ਕਰਾਂ।
ਦੇਖ ਲੈ ਭੈਣੇ, ਜੇ ਉਹ ਸਹੀ ਆ।
ਸਹੀ ਆ, ਚੰਗੀ ਜ਼ਮੀਨ ਆ, ਜਾਇਦਾਦ ਆ, ਨਸ਼ਾ ਨਹੀਂ ਕਰਦਾ, ਕੋਈ ਹੋਰ ਨਹੀਂ, ਕੱਲਾ ਕੱਲਾ ਹੈਗਾ ਉਹ। ਮਾਂ ਉਹਦੀ ਪਿਛਲੇ ਸਾਲ ਮੁੱਕ ਗਈ ਤੇ ਫਿਰ ਉਹਦੇ ਬੱਚਿਆਂ ਦਾ ਵੀ ਸਹਾਰਾ ਨਹੀਂ ਨਾ ਕੋਈ ਹੈਗਾ। ਚੱਲ ਬੱਚਿਆਂ ਦਾ ਸਹਾਰਾ ਤੂੰ ਬਣ ਜਾਏਂਗੀ, ਤੇਰਾ ਸਹਾਰਾ ਉਹ ਬਣ ਜਾਣਗੇ। ਸੋਨੂੰ ਦੋਨਾਂ ਨੂੰ ਇੱਕ ਦੂਜੇ ਦੀ ਲੋੜ ਆ, ਥੋੜਾ ਟਾਈਮ ਪਾਸ ਹੋ ਜਾਊਗਾ।
ਕੋਈ ਨਾ ਭੈਣੇ, ਦੇਖ ਲੈ ਫਿਰ ਤੂੰ ਗੱਲ ਕਰਕੇ। ਪਰ ਮੇਰੀ ਗੱਲ ਸੁਣ, ਮੇਰੇ ਜੇਠ ਨੂੰ ਨਾ ਪਤਾ ਲੱਗੇ ਇਸ ਗੱਲ ਦਾ।
ਉਹ ਮੈਂ ਉਹ ਤੋਂ ਕੰਜਰ ਤੋਂ ਕੀ ਲੈਣਾ ਆ, ਮੈਂ ਤਾਂ ਉਹੀ ਨਹੀਂ ਉਹਨੂੰ ਬੁਲਾ ਕੇ ਰਾਜੀ ਹੈਗੀ। ਤਾਂ ਹੀ ਕਹਿੰਦੀ ਆ ਪਿੱਛਾ ਛਡਾ ਲੇਂਗੀ ਇਹਨਾਂ ਤੋਂ, ਨਹੀਂ ਤਾਂ ਇਹਨਾਂ ਨੇ ਤਾਂ ਤੈਨੂੰ ਨੋਚ ਨੋਚੇ ਖਾ ਜਾਣਾ। ਐਡੇ ਹਪਸ਼ੀ ਨੇ ਇਹ ਤਾਂ। ਜੇ ਚੱਜਦੇ ਹੋਣ ਤੇ ਇਹਨਾਂ ਦਾ ਵਿਆਹ ਹੀ ਨਾ ਹੋ ਜਾਂਦੇ, ਐਂ ਕਾਹਤੋਂ ਫਿਰਦੇ ਭਟਕਦੇ।
ਸੱਚੀ ਗੱਲ ਆ।
ਤੂੰ ਇੱਕ ਵਾਰੀ ਨਾ ਆਪਦੇ ਮਨ ਨੂੰ ਠੋਕਰ ਲਾ, ਮੈਂ ਮੈਨੂੰ ਫੇਰ ਦੱਸਦੀ, ਫਿਰ ਤਾਂ ਮੈਂ ਗੱਲ ਚਲਾ ਲਾਂਗੀ। ਨਾਲੇ ਮੁੰਡਾ ਆਪਣੀ ਰਿਸ਼ਤੇਦਾਰੀ 'ਚ ਆ।
ਬਸ ਕੋਈ ਨਾ ਭੈਣੇ, ਤੂੰ ਗੱਲ ਕਰ, ਮੈਂ ਵੀ ਇਸ ਨਰਕ ਚੋਂ ਨਿਕਲਣਾ ਚਾਹੁੰਦੀ ਆ।
ਕਹਿਣਾ ਤਾਂ ਮੈਂ ਤੈਨੂੰ ਪਿਛਲੀ ਵਾਰੀ ਵੀ ਚਾਹੁੰਦੀ ਸੀ, ਪਰ ਮੈਂ ਉਦੋਂ ਨਹੀਂ ਕਿਹਾ। ਮੈਂ ਕਿਹਾ ਕਿਤੇ ਤੂੰ ਐ ਨਾ ਕਹਿ ਦੇ ਕਿ ਪਤਾ ਨਹੀਂ ਮੇਰੇ ਸਿਰ ਤੇ ਬੰਦਾ ਨਹੀਂ ਹੈਗਾ, ਇਹ ਮੇਰਾ ਫਾਇਦਾ ਚੱਕਦੀ ਆ।
ਸੋਚਿਆ ਤਾਂ ਭੈਣੇ ਇਹੀ ਸੀਗਾ ਵੀ ਮੈਂ ਆਪਦੇ ਬੰਦੇ ਦੀ ਜ਼ਿੰਦਗੀ ਐਵੇਂ ਜੋ ਕਰੀ।
ਚੱਲ ਕੋਈ ਗੱਲ ਨਹੀਂ, ਜੋ ਰੱਬ ਨੂੰ ਮਨਜ਼ੂਰ ਹੁੰਦਾ ਹੋਣਾ ਤਾਂ ਉਹੀ ਆ, ਉਹਦੇ ਉੱਤੋਂ ਦੀ ਆਪਾਂ ਤਾਂ ਕੁਛ ਨਹੀਂ ਕਰ ਸਕਦੇ ਨਾ। ਜੋ ਆਪਣੇ ਲੇਖਾਂ 'ਚ ਲਿਖਿਆ ਉਹ ਤਾਂ ਹੋ ਕੇ ਹੀ ਰਹਿਣਾ। ਦੇਖ ਉਹ ਨਿੱਕੇ ਨਿੱਕੇ ਬੱਚਿਆਂ ਨੂੰ ਮਾਂ ਮਿਲ ਜੂਗੀ, ਤੈਨੂੰ ਬੱਚੇ ਮਿਲ ਜਾਣਗੇ, ਠੀਕ ਆ। ਖਾਂਦਾ ਨਹੀਂ ਪੀਂਦਾ ਨਹੀਂ, ਵਧੀਆ ਮੁੰਡਾ ਆ। ਜੇ ਕੋਈ ਲਾਂਭਾ ਆਇਆ ਤਾਂ ਮੈਂ ਬੈਠੀ ਆ, ਨਾਲੇ ਮੈਂ ਤੇਰਾ ਮਾੜਾ ਥੋੜੀ ਨਾ ਕਰਾਂਗੀ।
ਸਹੀ ਗੱਲ ਹੈ ਭੈਣੇ, ਇੱਕ ਤੂੰ ਹੀ ਤਾਂ ਹੈਗੀ ਆ ਜਿਹਨੂੰ ਮੈਂ ਆਪਦੇ ਦਿਲ ਦੀ ਗੱਲ ਦੱਸ ਸਕਦੀ ਆ, ਭੈਣਾਂ ਵਾਂਗੂ ਵਰਤ ਸਕਦੀ ਆ। ਨਹੀਂ ਇੱਥੇ ਤਾਂ ਮੇਰਾ ਕੋਈ ਨਹੀਂ ਤੇਥੋਂ ਇਲਾਵਾ।
ਪਰ ਮੈਂ ਤੈਨੂੰ ਦੱਸਾਂ, ਮੁੰਡਾ ਥੋੜਾ ਰੰਗ ਦਾ ਪੱਕਾ ਆ, ਕਿਤੇ ਕੱਲ ਨੂੰ ਐ ਨਾ ਕਹਿ ਦੀ ਕਿ ਕਾਲ ਕਲੂਟਾ ਜਿਹਾ ਲੱਭ ਕੇ ਦੇਤਾ। ਉਹ ਮੈਂ ਤੈਨੂੰ ਹੁਣੀ ਦੱਸ ਦਿੰਨੀ ਆ।
ਨਹੀਂ ਨਹੀਂ ਭੈਣੇ, ਮੈਨੂੰ ਇਹ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਕਾਲਾ ਹੋਵੇ ਚਾਹੇ ਕੁਛ, ਬਸ ਦਿਲ ਦਾ ਸਾਫ਼ ਹੋਣਾ ਚਾਹੀਦਾ, ਮੈਨੂੰ ਸਮਝੇ, ਬਸ ਮੈਨੂੰ ਤਾਂ ਇਹੋ ਜਿਹਾ ਬੰਦਾ ਚਾਹੀਦਾ ਜਿਹੋ ਜਿਹਾ ਮੇਰਾ ਪਹਿਲਾਂ ਸੀਗਾ।
ਦੇਖ ਦਿਲ ਦਾ ਮੁੰਡਾ ਬਹੁਤ ਸਾਫ਼ ਆ, ਬਸ ਰੰਗ ਦਾ ਹੀ ਪੱਕਾ ਹੈ, ਠੀਕ ਹੈ। ਮੈਂ ਉਹਦੇ ਨਾਲ ਗੱਲ ਚਲਾਉਣੀ ਆ। ਤੂੰ ਇਹ ਨਰਕ ਤੋਂ ਜਿੰਨੀ ਛੇਤੀ ਹੋ ਸਕਦਾ ਨਾ ਫਿਰ ਉਨੀ ਛੇਤੀ ਆਪਦਾ ਪਾਸਾ ਵੱਟ ਲਾ, ਬਹੁਤ ਖੁਸ਼ ਰਹੇਂਗੀ ਉਹਦੇ ਨਾਲ। ਚੱਲ ਠੀਕ ਆ, ਮੈਂ ਚੱਲਦੀ ਆ, ਪਰ ਆਹ ਗੱਲਾਂ ਕਿਸੇ ਕੋਲੇ ਕਰੀ ਨਾ, ਕਿਉਂਕਿ ਤੈਨੂੰ ਪਤਾ ਕਿਸੇ ਦਾ ਘਰ ਵੱਸਦੇ ਤੇ ਕੋਈ ਰਾਜੀ ਨਹੀਂ ਹੁੰਦਾ।
ਠੀਕ ਹੈ ਭੈਣੇ। ਤੂੰ ਵੀ ਨਾ ਕਰੀ ਭੈਣੇ।
ਮੈਂ ਤਾਂ ਜੇ ਕਰਨੀ ਹੁੰਦੀ ਆ ਫਿਰ ਮੈਂ ਤੈਨੂੰ ਕਿਉਂ ਪੁੱਛਣਾ ਸੀ ਭਲਾ।
ਸਹੀ।
ਚੱਲ ਠੀਕ ਹੈ, ਚੰਗਾ। ਨਾਲੇ ਸੱਚੋ ਤੁਹਾਡੀ ਤਾਈ ਜੀ ਨਹੀਂ ਦੀਂਦੀ, ਕਿੱਧਰ ਲੰਘੀ ਹੋਈ ਆ ਉਹ?
ਉਹ ਬਾਗੀ ਗਈ ਹੋਈ ਹੈਗੀ ਵਿਚਾਰੀ, ਛੁੱਟੀਆਂ 'ਚ ਆਈ ਸੀਗੀ ਉਰੇ ਤਾਂ।
ਅੱਛਾ।
ਕਹਿੰਦੀ ਬਸ ਉਹ ਵੀ ਇਹੀ ਰਾਏ ਦੇ ਕੇ ਗਈ ਹੈ ਮੈਨੂੰ ਵੀ ਤੂੰ ਵਿਆਹ ਕਰਾ ਲਾ ਕਹਿੰਦੀ।
ਨਹੀਂ ਹੈਗੀ ਤਾਂ ਉਹ ਵਿਚਾਰੀ ਦਿਲ ਦੀ ਚੰਗੀ ਆ, ਮੂੰਹ ਦੀ ਤਾਂ ਭਾਵੇਂ ਬੜਬੋਲੀ ਆ, ਠੀਕ ਆ ਉਹ ਹਨਾ। ਐ ਚੱਲ ਬਜ਼ੁਰਗ ਬੰਦਾ ਹਨਾ, ਦੁਨੀਆ ਦੇਖੀ ਹੋਈ ਆ ਉਹਦੀ, ਪਤਾ ਉਹਨੂੰ ਕਿਹੜਾ ਬੰਦਾ ਕਿਹੋ ਜਿਹਾ ਕਿਹੜਾ ਕਿਹੋ ਜਿਹਾ ਨਹੀਂ।
ਆਹ ਗੱਲ ਤਾਂ ਸਹੀ ਹੈ ਭੈਣੇ।
ਚੱਲ ਠੀਕ ਆ ਫਿਰ ਮੈਂ ਵੀ ਚੱਲਦੀ ਆ, ਮੈਂ ਉਹ ਨਾਲ ਗੱਲ ਛੇੜਾਂਗੀ।
ਚੰਗਾ।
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 ਤੇ ਮੈਨੂੰ ਕਿਉਂ ਛੱਡ ਗਿਆ ਇਕੱਲੀ ਨੂੰ? ਕਿਉਂ ਨਹੀਂ ਆਪਦੇ ਨਾਲ ਲੈ ਕੇ ਗਿਆ? ਦੇਖ ਮੇਰਾ ਹਾਲ ਕੀ ਹੋਇਆ। ਦੁਨੀਆ ਦੇ ਮਿਹਣੇ ਸਹਾਂ, ਨਾਲੇ ਨਾਲੇ ਲੋਕ ਮੇਰੇ ਬਾਰੇ ਗੱਲਾਂ ਕਰਦੇ ਆ, ਤੇ ਤੁਹਾਡਾ ਭਾਈ, ਉਹ ਤਾਂ ਤੁਹਾਡਾ ਸਗਾ ਨਾ, ਉਹ ਵੀ ਮੇਰੇ ਤੇ ਕਿਹੋ ਜਿਹੀ ਨਿਗਾਹ ਰੱਖਦਾ। ਹੁਣ ਤਾਂ ਮੈਨੂੰ ਆਪਣੇ ਘਰ ਦੇ ਵਿੱਚ ਡਰ ਲੱਗਣ ਲੱਗ ਪਿਆ। ਦੱਸ ਮੈਂ ਕੀ ਕਰਾਂ, ਦੱਸ ਦੇ ਮੈਨੂੰ।
ਨਾ ਦਿਲ ਦੀਆਂ ਗੱਲਾਂ ਇਹਨੂੰ ਸੁਣਾਈ ਜਾਂਦੀ ਐ, ਬਾਹਰ ਤੋਂ ਨਿਕਲ ਕੇ ਸੁਣੂਗਾ। ਹੈ ਕੀ ਹੋ ਰਿਹਾ ਤੈਨੂੰ? ਇਹ ਖਾਣ ਨੂੰ ਦੇਊਗੀ ਤੈਨੂੰ ਫੋਟੋ। ਮੇਰੀ ਗੱਲ ਸੁਣ ਲੈ, ਆ ਠੂਰ ਜੇ ਨਾ ਕਰ, ਸੁਣਦਾ ਨਹੀਂ ਤੈਨੂੰ? ਅਗਲੀ ਇੱਥੇ ਖੜੀ ਰੋਣ, ਮਰ ਗਿਆ ਮਰਾ ਗਿਆ, ਹੁਣ ਕਿਤੋਂ ਨਾਲ ਮਰੇਂਗੀ ਉਹਦੇ?
ਐ ਨਾ ਕਹੋ, ਤੁਹਾਡਾ ਤਾਂ ਉਹ ਭਾਈ ਸੀਗਾ, ਘੱਟੋ ਘੱਟ ਤੁਸੀਂ ਤਾਂ ਉਹਦੇ ਬਾਰੇ ਇਹੋ ਜਿਹਾ ਕੁਛ ਨਾ ਕਹੋ।
ਭਾਈ ਸੀਗਾ, ਫਿਰ ਹੁਣ ਕੀ ਕਰੀਏ? ਮਰਿਆ ਜਾਂਦਾ ਨਾਲ। ਨਾਲ ਜਿਹੜੀ ਮੈਂ ਤੈਨੂੰ ਗੱਲ ਕਹੀ ਸੀ, ਕਰੀ ਆ ਗੌਰ ਉਹਦੀ? ਮੈਂ ਕਹਿ ਰਿਹਾ
ਉਹ ਮੈਨੂੰ ਲੱਗਦਾ ਮੈਨੂੰ ਨਾ ਕੋਈ ਹਾਕ ਮਾਰ ਰਿਹਾ, ਮੈਂ ਆਉਣੀ ਆ।
ਹਾਕ ਮਾਰ ਰਿਹਾ, ਕੋਈ ਨਾ, ਤੈਨੂੰ ਤਾਂ ਜੇ ਬਲਕਿਆ ਬਲਕਿਆ ਕੇ ਇੱਥੇ ਨਾ ਨਾ ਰੱਖਿਆ, ਤੂੰ ਕੀ ਜਾਣੇਗੀ?
ਕਿਹਨੂੰ ਕਹਾਂ? ਅਰੇ ਹਾਂ ਬਈ, ਗੱਲ ਸੁਣੀ।
ਹਾਂ ਬਈ।
ਉਹ ਪੀਣਾ ਜਿਹਾ ਕਰਾਉਣਾ ਸੀ, ਮਾੜਾ ਜਿਹਾ ਕਰਾ ਲਏਗਾ ਜਾ ਕੇ?
ਪੀਣਾ ਮੈਂ ਤਾਂ ਅੱਡੇ ਤੇ ਚੱਲਿਆ ਸੀਗਾ ਸਮਾਨ ਜਿਹਾ ਲੈਣ ਵਾਸਤੇ, ਫੇਰ ਫੇਰ ਕਰਾ ਲਊਂਗਾ ਮੈਂ।
ਕਰਾ ਲਿਆ ਬਾਈ, ਦੇਖੇ ਆਟਾ ਨਹੀਂ ਹੈਗਾ ਘਰੇ, ਰੋਟੀ ਲਾਣ ਕਰਨੀ ਫੜੀ ਆ ਮੈਂ ਤਾਂ।
ਤਾਂ ਇਹਨੂੰ ਕਹਿੰਦਾ ਕਰਤਾ।
ਤਾਂ ਇਹਨੂੰ ਬਸ ਕਰਾ ਲਿਆ ਬਾਈ, ਮੈਂ ਤਾਂ ਇਹਨੂੰ ਕੀ ਕਹਾਂ ਬਸ।
ਪਤਾ ਕੀ ਗੱਲ, ਲੋਕ ਬਾਹਲੀਆਂ ਗੱਲਾਂ ਕਰਦੇ ਬਈ, ਠੀਕ ਹੈ। ਹੁਣ ਮੈਂ ਤਾਂ ਤੈਨੂੰ ਕੁਛ ਕਹਿੰਦਾ ਨਹੀਂ, ਨਾ ਤੂੰ ਮੈਨੂੰ ਕੁਛ ਕਹਿੰਦੀ ਹੈ ਨਾ। ਲੋਕਾਂ ਦੇ ਮੂੰਹ ਕਿੱਥੇ ਫੜੇ ਜਾਂਦੇ ਆ। ਉਹ ਤਾਂ ਮੈਨੂੰ ਆਪ ਘੂਰ ਘੂਰ ਕੇ ਪੈਂਦਾ ਕਿ ਸਾਡੇ ਘਰ ਅੱਗੇ ਵੀ ਨਾ ਖੜਿਆ ਕਰ, ਉਹ ਉਹਨੂੰ ਪਤਾ ਨਹੀਂ ਕੀ ਦਿੱਕਤ ਹੈ।
ਪਤਾ ਨਹੀਂ ਬਾਈ, ਮੈਨੂੰ ਪਤਾ ਮੈਂ ਕਿਵੇਂ ਦਿਨ ਕੱਟਦੀ ਹੈਗੀ ਬਸ। ਮੇਰਾ ਤਾਂ ਆਪ ਇਹੀ ਹਾਲ ਆ, ਮੈਂ ਤਾਂ ਘਰੇ ਵੀ ਡਰਦੀ ਡਰਦੀ ਰਹਿੰਦੀ ਹੈਗੀ ਬਸ।
ਮੈਂ ਤਾਂ ਇਹ ਕਹਿੰਦਾ ਸੀਗਾ ਬਈ, ਆਪਦੇ ਤੂੰ ਪਿੰਡ ਹੀ ਰਹਿਣ ਲੱਗ ਜਾ, ਹੋਰ ਉਹਨੇ ਤਾਂ ਤੇਰਾ ਜੀਣਾ ਦੁੱਭਰ ਕਰਿਆ ਹੋਇਆ।
ਪਿੰਡ ਜਾਵਾਂ ਕਿਹਦੇ ਕੋਲੇ? ਜੇ ਪਿੰਡ ਕੋਈ ਹੁੰਦਾ ਫਿਰ ਮੈਂ ਕਾਹਨੂੰ ਠੋ- ਠੇਡੇ ਖਾਂਦੀ ਫਿਰਦੀ।
ਕੋਈ ਹੋਰ ਦੇਖ ਲੈਂਦੀ ਬਈ, ਕਿਤੇ ਵਿਆਹ ਵੀ ਹੁੰਦਾ ਕਰਾ ਲੈਂਦੇ। ਐਂ ਤਾਂ ਸਾਰੀ ਜ਼ਿੰਦਗੀ ਲੰਘਣੀ ਨਹੀਂ ਨਾ ਹੈਗੀ। ਉਹ ਤਾਂ ਹੁਣੇ ਤੁਹਾਡਾ ਇਹ ਬੁਰਾ ਹਾਲ, ਅੱਗੇ ਜਾ ਕੇ ਪਤਾ ਨਹੀਂ ਕੀ ਹੋਣਾ।
ਬਸ ਦੇਖਦੇ ਆ ਕੀ ਕਰਮਾਂ ਲਿਖੇ ਤੇ ਰੱਬ ਨੇ, ਬਸ ਕੀ ਲੇਖ ਲਿਖੇ ਨੇ। ਬਾਕੀ ਚੱਲ ਐਂ ਕਰ, ਜਾ ਜਿਹੜਾ ਕੰਮ ਜਾ ਕੇ ਆਉਣਾ ਫਿਰ ਲੈ ਜੀ ਨਾ ਕੇ।
ਨਾ ਮੈਂ ਮੋਟਰਸਾਈਕਲ ਛੇੜ ਲਿਆ ਉਹਨਾਂ, ਫਿਰ ਮੋਟਰਸਾਈਕਲ ਤੇ ਰੱਖਿਆ ਹੋਊਗਾ ਮੈਂ।
ਹਾਂ ਹਾਂ, ਐਂ ਕਰ।
ਠੀਕ ਹੈ ਬਈ, ਚੰਗਾ।
ਚੰਗਾ।
ਚਲੋ ਜਿਉਂਦਾ ਰਹਿ ਭਾਈ, ਨਾਲੇ ਲੋਕਾਂ ਨੇ ਤਾਂ ਗੱਲਾਂ ਹੀ ਕਰਨੀਆਂ, ਲੋਕਾਂ ਕੋਲ ਹੋਰ ਕੀ ਹੈ। ਚੰਗੀ ਨੂੰ ਚੰਗੀ ਨਹੀਂ ਕਹਿਣਾ ਉਹਨਾਂ ਨੇ, ਮਾੜੀ ਨੂੰ ਮਾੜੀ ਓ ਕਹਿਣਾ। ਪੀਣੇ ਨੂੰ ਕਹਿ ਤੇ ਦਿੱਤਾ ਵੀ ਲੈ ਜਾਊਂਗਾ ਕਰਨ ਵਾਸਤੇ, ਪਤਾ ਨਹੀਂ ਆਊ ਕਿ ਨਹੀਂ ਆਊ, ਇਹ ਤੋਂ ਡਰਦਾ ਤਾਂ ਕੋਈ ਮੈਨੂੰ ਬੁਲਾਉਂਦਾ।
ਕੀ ਬੁੜਬੁੜ ਜੇ ਕਰਦੀ ਹੋਣੀ ਐ? ਕਿਹਦੇ ਨਾਲ ਗੱਲਾਂ ਕਰਦੀ ਸੀ?
ਕੁਛ ਨਹੀਂ, ਤਾਂ ਪ੍ਰਗਟ ਨੂੰ ਪੀਣੇ ਨੂੰ ਕਿਹਾ ਸੀਗਾ, ਮੈਂ ਕਿਹਾ ਪੀਣਾ ਕਰਾ ਲਿਆ ਜਾ ਕੇ ਮਾੜਾ ਜਿਹਾ।
ਨਾ ਮੇਰਾ ਭਾਈ ਤਾਂ ਕੀ ਮਰ ਗਿਆ, ਤੇਰੇ ਨਾ ਖੰਭ ਜੇ ਜ਼ਿਆਦਾ ਹੀ ਲੱਗਦੇ ਜਾਂਦੇ ਨੇ। ਮੈਂ ਘਰੇ ਬੈਠਾ, ਤੂੰ ਮੈਨੂੰ ਨਹੀਂ ਕਹਿ ਸਕਦੀ ਪੀਣੇ ਨੂੰ?
ਬਾਈ ਮੇਰੀ ਸੁਣ ਲੈ ਗੱਲ, ਜਿੱਦਣ ਦਾ ਉਹ ਗਿਆ ਨਾ ਤੂੰ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰ ਰਿਹਾ। ਮੈਂ ਤੇਰੇ ਰੰਗ ਢੰਗ ਦੇਖ ਰਹੀ ਹਾਂ, ਬਹੁਤ ਹੋ ਗਿਆ ਹੁਣ, ਆਪਦੀ ਹੱਦਾਂ 'ਚ ਰਹਿ ਕੇ ਗੱਲ ਕਰਿਆ ਕਰ।
ਮੇਰੀ ਹੱਦਾਂ 'ਚ ਹੀ ਆ ਮੈਂ, ਜੇ ਹੱਦਾਂ ਪਾਰ ਕਰਤੀਆਂ ਨਾ ਤੇਰਾ ਪਤਾ ਵੀ ਨਹੀਂ ਲੱਗਣਾ।
ਬਾਈ ਮੈਂ ਵੀ ਬਹੁਤ ਝੱਲੀ ਜਾਂਦੀ ਹਾਂ ਤੇ ਦੇਖੀ ਜਾਂਦੀ ਹਾਂ। ਮੈਂ ਕਹਿੰਦੀ ਹਾਂ ਘਰ ਦੀ ਇੱਜ਼ਤ ਆ, ਬਾਹਰ ਨਾ ਜਾਵੇ ਤਾਂ ਹੀ ਵਧੀਆ, ਘਰ ਦੀਆਂ ਗੱਲਾਂ ਘਰ 'ਚ ਹੀ ਰਹਿਣ। ਪਰ ਮੈਨੂੰ ਲੱਗਦਾ ਤੁਸੀਂ ਇਹ ਕੰਮ ਮੈਥੋਂ ਕਰਵਾਓਗੇ ਜਿਹੜਾ ਮੈਂ ਨਹੀਂ ਕਰਨਾ ਚਾਹੁੰਦੀ।
ਮੇਰੀ ਗੱਲ ਸੁਣ ਲੈ, ਇਹੀ ਗੱਲਾਂ ਮੈਂ ਸੋਚਦਾ ਜਿਹੜੀਆਂ ਤੂੰ ਸੋਚਦੀ ਐ ਵੀ ਘਰ ਦੀ ਗੱਲ ਘਰ 'ਚ ਰਹਿ ਜੇ, ਪਰ ਤੇਰੇ ਆ ਖਾਨੇ 'ਚ ਵੜਦੀ ਨਹੀਂ।
ਪਹਿਲੀ ਗੱਲ ਬਾਈ ਸੋਚ ਸਮਝ ਕੇ ਗੱਲ ਕਰੀ, ਮੈਂ ਬਹੁਤ ਸੋਚ ਲਿਆ ਹੁਣ, ਪਰ ਹੁਣ ਮੈਂ ਤੇਰੀਆਂ ਝੱਲਣੀਆਂ ਨਹੀਂ। ਆ ਜਿਹੜੀ ਨਿਗਾਹ 'ਚ ਰੱਖਦਾ ਨਾ, ਸੋਚ ਕੇ ਪਾਈ ਹੁਣ ਮੇਰੇ ਤੇ, ਕਿਤੇ ਇਹ ਨਾ ਹੋਵੇ ਵੀ ਮੈਂ ਤੈਨੂੰ ਕਹਿਣ ਤੇ ਮਜਬੂਰ ਹੋ ਜਾ। ਆਪਦੀ ਇੱਜ਼ਤ ਆਪਦੇ ਹੱਥੀਂ ਹੈ, ਜੇ ਵੱਡਾ ਤਾਂ ਵੱਡੇ ਵਾਲਾ ਉਹਦੇ ਤੇ ਰਹਿ, ਜ਼ਿਆਦਾ ਤਿਲਕਣ ਦੀ ਕੋਸ਼ਿਸ਼ ਨਾ ਕਰ, ਨਹੀਂ ਤਾਂ ਡਿੱਗੇਗਾ ਮੁੱਦੇ ਮੂੰਹ।
ਕੋਈ ਗੱਲ ਨਹੀਂ, ਦੇਖਦਾ ਤੈਨੂੰ ਵੀ ਮੈਂ ਵੀ ਤੂੰ ਕਿਵੇਂ ਬੁਲਾਉਣੀ ਐ, ਕਿਵੇਂ ਲਾਉਣੀ ਐ ਡਾਰੀਆਂ। ਜੇ ਤੇਰੇ ਖੰਭ ਜੇ ਪੱਟ ਕੇ ਨਾ ਨਾ ਸਿੱਟੇ, ਮੇਰਾ ਨਾਂ ਵੀ ਜੰਟਾ ਨਹੀਂ। ਇਹ ਸਾਲੇ ਦੀ ਮਾਰਦੀ ਆ ਗੱਲਾਂ।